ਅਫਲਾਤੂਨ suit ਕੱਟਿਆ ਸੀਗਾ, ਉਹ ਹੋ ਗਿਆ ਰੈਡੀ। ਫਾਈਨਲੀ ਲੁੱਕ ਦਿਖਾਨੀ ਆ। ਸਲਵਾਰ ਤੇ ਆਪਾਂ ਪਾਈਪਿੰਗ ਪੌਂਚਿਆਂ ਤੇ ਲਾ ਦਿੱਤੀ ਸੀਗੀ ਤੇ ਆਹ ਸ਼ਰਟ ਰੈਡੀ ਹੋ ਗਈ ਆ। ਤੇ ਆਹ ਹੈਗੀ ਬਾਹਾਂ ਦੀ ਲੁੱਕ, ਚੈੱਕ ਕਰੋ, ਬਾਹਾਂ ਵੀ ਰੈਡੀ। ਤੇ ਆਹ ਹੈਗਾ ਗਲਾ, ਗਲੇ ਨੂੰ ਆਪਾਂ ਲੁੱਕ ਦਿੱਤੀ ਆ। ਮੈਂ ਅੱਜ ਕੀਤੇ ਦੋ suit ਰੈਡੀ। ਇੱਕ ਇਹ ਸੀਗਾ ਆਹ ਵਾਲਾ, ਲਾਈਨਿੰਗ ਲਗਾਈ ਆ, ਕਾਟਨ ਦਾ ਸੂਟ ਹੈ। ਤੇ ਆਹ ਸਲਵਾਰ ਦੇ ਪੌਂਚੇ ਆ ਬਣਾਏ ਆਪਾਂ। ਤੇ ਇੱਕ ਆਹ ਰੈਡੀ ਕੀਤਾ, ਅੱਜ ਆਹ ਰੈਡੀ ਕੀਤਾ ਆਪਾਂ ਨਾ। ਦੋ ਸੂਟ ਹੋ ਗਏ ਰੈਡੀ। ਤੇ ਤੀਸਰਾ ਆਪਾਂ ਪਰਪਲ ਸ਼ੇਡ ਕਰਨੀ ਹੈ, ਇਹਦੀ ਸਿਰਫ ਸ਼ਰਟ ਤੇ ਪਾਈਪਿੰਗ ਰਹਿ ਗਈ, ਉਹ ਥੁੜ ਗਈ ਸੀ ਤਾਂ ਰਹਿ ਗਿਆ। ਕਾਲ ਜੀ KAUR SANDHU ਵੱਲੋਂ। ਤੇ ਕੱਲ ਸੂਟ ਆਪਾਂ ਕਟਿੰਗ ਕੀਤਾ ਸੀ, ਇੱਕ ਮਿੰਟ ਸਹਿਜ, ਕੱਲ ਸੂਟ ਕਟਿੰਗ ਕੀਤਾ ਸੀ ਗਾਇਜ਼ ਮੈਂ, ਤੇ ਮੈਂ ਤੁਹਾਨੂੰ ਦੱਸਿਆ ਸੀ ਵੀ ਡਿਜ਼ਾਈਨਿੰਗ ਤੁਹਾਨੂੰ ਮੈਂ ਦੱਸੂੰਗੀ ਵੀ ਕਿਹੜੀ ਪਾਈ ਆ।
ਤੁਹਾਡੇ ਪਾਪੇ ਦਾ ਵਿਆਹ।
ਤੇ ਆਹ ਹੈਗਾ ਡਿਜ਼ਾਈਨ ਦੀ ਲੁੱਕ ਦਿੱਤੀ ਆ, ਹਜੇ ਇਹਨੂੰ ਨਾ ਪਾਈਪਿੰਗ ਕੱਢਣੀ ਆ ਤੇ ਬਾਕੀ ਫਾਈਨਲ ਲੁੱਕ ਮੈਂ ਤੁਹਾਨੂੰ ਦੱਸਾਂਗੀ। ਤੂੰ ਕੀ ਬੋਲੀ ਜਾਣਾ?
ਮੇਰੇ ਪਾਪੇ ਦਾ ਵਿਆਹ, ਮੈਨੂੰ ਗੋਡੇ ਗੋਡੇ ਚਾਅ।
ਕਿਉਂ ਸਰਬਾਲਾ ਬਣਨਾ ਤੂੰ ਪਾਪੇ ਦੇ ਵਿਆਹ 'ਚ?
ਨਹੀਂ, ਮੇਰੇ ਪਾਪੇ ਦਾ ਵਿਆਹ।
ਸੈਜੂ ਨੂੰ ਗੋਡੇ ਗੋਡੇ ਚਾਅ, ਸੈਜੂ ਦੇ ਪਾਪੇ ਦਾ ਵਿਆਹ। ਸੈਜੂ ਦੇ ਪਾਪੇ ਦਾ ਵਿਆਹ, ਸੈਜੂ ਦੇ
ਕਮੀਨੇ ਆ, ਸਰਬਾਲਾ ਬਣ ਜੀ ਹੁਣ। ਹਾਂ, ਮੈਂ ਵੀਡੀਓ ਪਾਉਣੀ ਸੀਗੀ ਸੂਟ ਦੀ, ਤੈਨੂੰ ਪਾਪੇ ਦੇ ਵਿਆਹ ਦੀ ਪੈ ਗਈ, ਤੈਨੂੰ ਮੈਂ ਸਰਬਾਲਾ ਬਣਾਉਣੀ ਆ।
ਅੱਜ ਆ ਮੇਰੇ ਪਾਪੇ ਦਾ ਵਿਆਹ ਅੱਜ।